ਦੋਸਤੋ, ਆਹ ਵੀਡੀਓ ਇੱਕ ਵੀਰ ਨੇ ਫੇਸਬੁੱਕ ਤੇ ਪਾਈ ਵੀ ਕਲੀਨ ਸ਼ੇਪ ਪਾਠੀ ਪਾਠ ਕਰ ਰਿਹਾ ਤੇ ਥੱਲੇ ਕਮੈਂਟ ਆ ਰਿਹਾ ਸੀ, ਲੈ ਮੋਨਿਆਂ ਨੂੰ ਪੜ੍ਹਨ ਨਹੀਂ ਦੇਣਾ, ਫਲਾਨਾ ਵੀ ਕਲੀਨ ਸ਼ੇਪ ਸੀ। ਉਹ ਭਰਾਓ, ਮਰਿਆਦਾ ਜਿਹੜੀ ਆ ਨਾ, ਉਹ ਕਹਿੰਦੀ ਜਦੋਂ ਅਖੰਡ ਪਾਠ ਸਾਹਿਬ ਗੁਰਦੁਆਰੇ ਸਾਹਿਬ ਜਾਂ ਸਾਰੀ ਸੰਗਤ 'ਚ ਕਰਨਾ, ਉਦੋਂ ਕੇਸਾਧਾਰੀ ਹੋਣਾ ਸਿੰਘ ਜ਼ਰੂਰੀ ਆ। ਮਰਿਆਦਾ ਪੜ੍ਹੋ, ਰਹਿਤ ਮਰਿਆਦਾ ਪੜ੍ਹੋ, ਉਹ 'ਚ ਸਪਸ਼ਟ ਲਿਖਿਆ। ਹਾਂ, ਆਪਣੇ ਲਈ ਕੋਈ ਇਕੱਲਾ ਕੋਈ ਵੀ ਕਰ ਸਕਦਾ ਵਾ, ਪਰ ਫਿਰ ਵੀ ਜ਼ਰੂਰੀ ਆ ਕਿ ਕੇਸ ਜ਼ਰੂਰ ਰੱਖੋ। ਜੇ ਪਹਿਲਾ ਹੁਕਮ ਹੀ ਗੁਰੂ ਗ੍ਰੰਥ ਸਾਹਿਬ ਦਾ ਮੰਨੋਗੇ ਤੇ ਅਗਾੜੀ ਬਾਣੀ ਫੇਰ ਹੀ ਸਮਝ ਆਊ। ਬਾਕੀ ਆ ਸਾਰੀ ਵੀਡੀਓ ਦੇਖ ਲਓ, ਸੁਣ ਲਓ।
ਆਹ ਦੇਖ ਲਓ ਜੀ, ਇਹ ਨਥੇਹੇ ਤੋਂ ਜੀ, ਇਹ ਪਾਠੀ ਹੈ ਜਿਹੜਾ ਜੀ। ਇਹ ਕੋਈ ਮਰਜ਼ਾਦਾ ਜੀ? ਇਹ ਕੋਈ ਆਹ ਕਲੀਨ ਸ਼ੇਵ ਬੰਦਾ, ਇਹਨੂੰ ਮੈਂ ਉਸ ਪਾਠੀ ਨੇ ਬਹਾਇਆ ਜੀ, ਅਖੰਡ ਪਾਠ ਸਾਹਿਬ ਤੇ ਚੱਲ ਰਿਹਾ ਜੀ ਇਹ। ਹਾਂਜੀ, ਨਥੇਹੇ, ਹਾਂਜੀ। ਠੀਕ ਹੈ ਜੀ। ਇਹ ਕਹਿੰਦੇ ਮਰਜ਼ਾਦਾ ਸਾਡੀ ਇਹ ਖੇਲ।